ਸੁਲਤਾਨਪੁਰ ਲੋਧੀ ਤਲਵੰਡੀ ਚੌਧਰੀਆਂ ਮਾਰਗ ਤੇ ਹੋਇਆ ਭਿਆਨਕ ਸੜਕ ਹਾਦਸਾ, ਦੋ ਨੌਜਵਾਨ ਇੱਕ ਬਜ਼ੁਰਗ ਜ਼ਖ਼ਮੀ, ਸੁਲਤਾਨਪੁਰ ਲੋਧੀ ਦੇ ਤਲਵੰਡੀ ਚੌਧਰੀਆਂ ਮਾਰਗ ਤੇ ਅੱਜ ਦੁਪਿਹਰ ਦੋ ਵਜੇ ਦੇ ਕਰੀਬ ਇੱਕ ਨੌਜਵਾਨ ਬੇਕਾਬੂ ਹੋ ਕੇ ਮੋਟਰ ਸਾਈਕਲ ਅਤੇ ਇੱਕ ਬੁਲਟ ਮੋਟਰ ਸਾਈਕਲ ਟਕਰਾ ਗਈ ਜਿਸ ਕਾਰਨ ਦੋ ਬੁਲਟ ਸਵਾਰ ਨੌਜਵਾਨ ਅਤੇ ਇੱਕ ਮੋਟਰ ਸਾਈਕਲ ਸਵਾਰ ਬਜ਼ੁਰਗ ਜ਼ਖ਼ਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਹਾਲਾਂਕਿ ਗੱਡੀ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚ ਕੇ ਸੁਲਤਾਨਪੁਰ ਲੋਧੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਜਾਣਕਾਰੀ ਦਿੰਦੇ ਹੋਏ ਏਐਸਆਈ ਬਲਦੇਵ ਸਿੰਘ ਨੇ ਦੱਸਿਆ ਕਿ ਹਾਦਸੇ ਦੌਰਾਨ ਕੁੱਲ 2 ਨੌਜਵਾਨ ਅਤੇ ਇੱਕ ਬਜ਼ੁਰਗ ਜ਼ਖਮੀ ਹੋਏ ਹਨ ਉਨ੍ਹਾਂ ਨੇ ਕਿਹਾ ਕਿ ਜ਼ਖਮੀਆਂ ਨੂੰ ਰਹਾਘिरा ਤੇ ਪੁਲਿਸ ਵੱਲੋਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਇਲਾਜ ਲਈ ਭੇਤੀ ਕਰਵਾਇਆ ਗਿਆ ਹੈ ਇਲਾਜ ਚੱਲ ਰਿਹਾ ਹੈ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ ਮੇਰਾ ਨਾਮ ਅਮਰੀਕ ਸਿੰਘ ਹੈ ਜੀ ਮੈਂ ਲੱਗ ਕੇ ਸਾਡੀ ਸ਼ਾਪਾਂ ਚ ਰਾਜਾ ਇੰਟਰਪ੍ਰਾਈਜ਼ਲ ਮੈਂ ਉੱਥੇ ਅਕਾਊਂਟਸ ਦਾ ਕੰਮ ਕਰਦਾ ਐ ਮੈਂ ਜੀ ਗੱਡੀ ਇੱਧਰੋਂ ਜਾ ਰਹੀ ਸੀ ਕਿ ਤਲਵੰਡੀ ਨੂੰ ਉੱਧਰੋਂ ਪਹੁੰਚ ਰያ ਸੀਗੇ ਤੇ ਸਕੂਲ ਤੇ ਮੁੰਡੇ ਆ ਰਹੇ ਸੀਗੇ ਜੀ ਗੱਡੀ ਇੰਨੀ ਸਪੀਡ ਤੇ ਨਾਲ ਸੀ ਖੁਦ ਸਾ ਤੇ ਅੱਖੇ ਰੱਖਣ ਦੀ ਆ ਜੀ ਇਹ ਐਕਸੀਡੈਂਟ ਹੋਇਆ ਆਖੀ ਭੱਜ ਕੇ ਆਏ ਆ ਕਿ ਦੇਖਿਆ ਬਾਪੂ ਜੀ ਦੇ ਹੱਥ ਬਹੁਤ ਸੀਰੀਅਸ ਸੀਗੇ ਜੀ ਮੈਂ ਐਂਬੂਲੈਂਸ ਨੂੰ ਫੋਨ ਲਾਇਆ ਐਂਬੂਲੈਂਸ 15 ਮਿੰਟ ਮੈਂਨਾਂ ਕਾਲ ਕਰ ਤੋ ਪਾ ਚੁੱਕੇ ਤੇ ਇੱਥੇ ਕੋਈ ਅਵੇਲੇਬਲ ਐਂਬੂਲੈਂਸ ਹੈ ਨਹੀਂ ਕੋਈ ਪ੍ਰਾਈਵੇਟ ਸਾਧਨ ਲੈ ਕੇ ਤੁਸੀਂ ਉਹਨਾਂ ਦਾ ਹਸਤਾ ਬਚਾਓ ਤੇ ਪ੍ਰਸ਼ਾਸਨ ਦਾ ਇੰਨਾ ਮੰਦਾ ਹਾਲ ਸਿਵਲ ਹਸਪੀਟਲ ਦਾ ਜੇ ਪੁੱਛੋ ਨਾ ਤੁਸੀਂ ਜੀ ਕੀ ਇਹ ਐਂਬੂਲੈਂਸ ਦੀ ਸਹੂਲਤ ਵੀ ਇੱਥੇ ਆਣੀਗੀ ਜੀ ਹੁਣ ਉਹ ਜਿਹੜੇ ਦੋ ਮੁੰਡੇ ਸੀਗੇ ਵਿਚਾਰੇ ਉਹ ਵੀ ਸੀਰੀਅਸ ਅਜਾ ਬਾਪੂ ਜੀ ਵੀ ਸੀਰੀਅਸ ਠੀਕੇ ਜੀ ਸਾਰਾ ਕਸੂਰ ਉਹ ਗੱਡੀ ਆ ਗੱਡੀ ਖੜੀ ਥੇ ਉਹ ਆ ਆ ਭੱਜ ਗਿਆ ਤੇ ਗੱਡੀ ਥੇ ਖੜੀ ਆ ਜੀ ਜਿੰਨੇ ਸਰਕਾਰੀ ਦਾਅਵੇ ਸਾਬ ਖੋਖਲੇ ਆ ਜੀ ਕੁਝ ਨਹੀਂ ਹੈਗਾ ਜੀ ਨਾਮ ਕੀ ਕਰਨਾ ਹੈ ਨਾਮ ਮੇਰਾ ਨਰੰਕਰ ਸਿੰਘ ਹੈਗਾ ਜੀ ਅਸੀਂ ਦਸ਼ਮੇਸ਼ ਨਗਰ ਦੇ ਕੋਲਾ ਮਾਰਕੀਟ ਆ ਬਣੀ ਹੋਈ ਇਹ ਆਲੂ ਪਰਮਜੀਤਪੁਰ ਨੂੰ ਮੋੜ ਮੁੜਦਾ ਇੱਥੇ ਇੱਕ ਗੱਡੀ ਆਈ ਆ ਤੇ ਉਹਨਾਂ ਨੇ ਐਕਸੀਡੈਂਟ ਕੀਤਾ ਤਿੰਨ ਮੋਟਰ ਦੋ ਜ਼ਖਮੀ ਹੋ ਗਏ ਕਾਫੀ ਮੁੰਡੇ ਉਹਨਾਂ ਮਾਰਾ ਹੀ ਜਾਣਦਾ ਉਹ ਕਿਦਾਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਸਾਰਿਆਂ ਨੇ ਚੱਕਿਆ ਪਰ ਇੱਕ ਸੁਲਤਾਨਪੁਰ ਤੇ ਬਹੁਤ ਵੱਡੀ ਕਮੀ ਆ ਕਿ ਇੱਥੇ ਸਾਰਿਆਂ ਨੇ ਐਬੂਲੈਂਸ ਨੂੰ ਫੋਨ ਕੀਤਾ ਦੇਖੋ ਜੀ ਸੁਲਤਾਨਪੁਰ ਦੇ ਵਿੱਚ ਐਬੂਲੈਂਸ ਦੀ ਸਹੂਲਤ ਹੈ ਨਹੀਂ ਕੋਈ ਵੀ ਕਹਿੰਦੇ ਕਹਿੰਦੇ ਐਬੂਲੈਂਸ ਹੈ ਹੀ ਨਹੀਂ ਕਿ ਸਾਡੇ ਕੋਲ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਜੇ ਟਿੱਬੇ ਵਾਲਿਆਂ ਨੂੰ ਕਿਹਾ ਟਿੱਬੇ ਵਾਲੇ ਹੀ ਕਹਿੰਦੇ ਸਾਡੇ ਕੋਲ ਹੈ ਨਹੀਂ ਗੀ ਇੱਕ ਪਵਿੱਤਰ ਸ਼ਹਿਰ ਵਾ ਤੇ ਕੋਈ ਐਬੂਲੈਂਸ ਨਹੀਂ ਆਗੀ ਇਹ ਸਭ ਤੋਂ ਵੱਡੀ ਕਮੀ ਆ ਕਿਹੜੀ ਜੋ ਹਸਾਉਣਾ ਹੋ ਗਿਆ ਉਹ ਚਲੋ ਮਾਰੇ ਦੇ ਹੱਥ ਵਾਸੀ ਪਰ ਸਰਕਾਰ ਨੂੰ ਇਹਨਾਂ ਦੇ ਦੇਖਣਾ ਚਾਹੀਦਾ ਕਿ ਐਮਬੂਲੈਂਸ ਤੇ ਦੇਣ ਸੁਲਤਾਨਪੁਰ ਲੋਧੀ ਨੂੰ ਤੇ ਇੱਥੇ ਕੋਈ ਸਹੂਲਤ ਨਹੀਂ ਆ ਗਈ ਸੁਲਤਾਨਪੁਰ ਲੋਧੀ ਦੀ ਐਮਬੂਲੈਂਸ ਦੀ ਐਦਾਂ ਹੀ ਵਿਚਾਰੇ ਸੜਕ ਤੇ ਪੇਰੇ ਛੋਟੇ ਹਾਥੀ ਤੇ ਉਹਨਾਂ ਨੂੰ ਲੱਦ ਕੇ ਉਹ ਹਸਪੀਟਲ ਪਹੁੰਚਾ ਕੇ ਆਏ ਆ ਸਾਰੇ ਜਾਣੇ ਤੇ ਐਮਬੂਲੈਂਸ ਇੱਥੇ ਕੋਈ ਨਹੀਂ ਆਈ ਪੰਜਾ 10 ਮਿੰਟ ਬਾਅਦ ਐਮਬੂਲੈਂਸ ਆ ਲੰਦਾ ਵਾਪਸ ਤੇ ਤੇ ਕਿਸੇ ਵੀਰ ਨੂੰ ਫੋਨ ਹੁੰਦਾ ਵਾ ਕਿ ਅਸੀਂ ਆਉਣ ਲੱਗੇ ਆ ਉਹ ਬੰਦੇ ਨੇ ਗੱਡੀਆਂ ਪੈ ਗਿਆ ਕਿ ਹੁਣ ਕੀ ਕਰਨਾਉਣਾ ਤੁਸੀਂ ਇੱਥੇ ਕਿ ਹੁਣ ਤਾਈ ਮਰੀਜ਼ ਵੀ ਪਹੁੰਚਾ ਤੇ ਆ ਉਹ ਹੱਥ ਜੋ ਜੋ ਹੋਣਾ ਉਹ ਰੱਬ ਦੇ ਹੱਥ ਵਾਸਾ ਪਰ ਐਬੂਲੈਂਸ ਦੀ ਜਰੂਰ ਸਹੂਲਤ ਕੀਤੀ ਜਾਵੇ ਕਿ ਕੋਈ ਗਰ ਮਰੀਜ਼ ਕੋਈ ਵਿਚਾਰਾ ਗਰੀਬ ਉਹਨੂੰ ਟੈਂਪਰ ਹਸਪੀਟਲ ਪਹੁੰਚਾਇਆ ਜਾਵੇ ਇਹਦਾ ਕਰਕੇ ਧੰਨਵਾਦੀ ਆ ਉਹਦੇ ਬੇਨਤੀ ਉਹਨਾਂ ਦੇ ਗਾੜੀ ਜੋ ਹੋਣਾ ਹੋ ਗਿਆ ਪਰ ਐਬੂਲੈਂਸ ਦੀ ਹੱਥ ਜੋੜ ਕੇ ਆ ਬੇਨਤੀ ਆ ਕਰੋ ਤੂਲ ਤੇ ਵੀ ਧੰਨਵਾਦ ਜੀ ਸਾਡੇ ਕੋਲ ਤਕਰੀਬਨ 1.5 ਵਜੇ ਨਾਲ ਤਿੰਨ ਐਕਸੀਡੈਂਟ ਕੇਸ ਪੇਸ਼ੈਂਟ ਆਏ ਨੇ ਉਹਨਾਂ ਦੇ ਵਿੱਚੋਂ ਹੁਸਨਦੀਪ ਸਿੰਘ ਜੋਗਨਦੀਪ ਸਿੰਘ ਤੇ ਜਗਜੀਤ ਸਿੰਘ ਨੇ ਜਿਨ੍ਹਾਂ ਵਿੱਚੋਂ ਉਹ ਸੰਦੀਪ ਤੇ ਜਗਜੀਤ ਸਿੰਘ ਨੂੰ ਰੈਫਰ ਕਰ ਦਿੱਤਾ ਗਿਆ ਉਹਨਾਂ ਦੀ ਹਾਲਤ ਥੋੜੀ ਗੰਭੀਰ ਸੀ ਤੇ ਜੋ ਬੰਦੀਪ ਸਿੰਘ ਸਾਡੇ ਕੋਲ ਹਜੇ ਇਲਾਜ ਅੱਪੀ ਨਹੀਂ ਕੋਈ ਆਇਆ ਇਹ ਤਕਰੀਬਨ 1:30 ਵਜੇ ਨਾਲ ਆਇਆ ਦਾ ਨਾਮ ਮੇਲੇ ਦੇ ਇੱਕ ਐਕਸੀਡੈਂਟ ਹੋਇਆ ਕੀ ਮਾੜਾ ਇੱਕ ਚੀਂਗ ਦੇ ਵਿੱਚ ਇੱਕ ਨੋਆ ਗੱਡੀ ਆਣੀ ਦੋ ਬੁੱਢੇ ਜਨਾਂ ਦੇ ਵਿੱਚ ਗੱਡੀ ਮਾਰੀ ਆ ਰੌਂਗ ਜ਼ੜੇ ਲਾ ਕੇ ਉਹ ਗੱਡੀ ਦੀ ਪੜਤਾਲ ਚੱਲ ਰਹੀ ਹੈ ਗੱਡੀ ਦੇ ਮਾਲਕ ਦਾ ਪਤਾ ਕੀਤਾ ਜਾ ਰਿਹਾ ਜਿਹੜੇ ਬੰਦੇ ਉਹਨਾਂ ਜਵਲਾ ਤੰਦਾਲ ਕਰਾਏ ਗਏ ਬੁਲੰਦ ਬਰਾਵੀ ਬਰਦਾਲ ਜਾਰੀ ਆ ਬਰਦਾਲ ਕਰਕੇ ਜੋ ਵੀ ਕਾਨੂੰਨ ਅਨਜ਼ਰ ਬਣਦੀ ਕਰੇ ਦਿੱਤੀ ਜਾਵੇ ਤੇ ਨੇ ਇਹ ਜਗ ਵੀ ਜੋ ਦੋ ਦੋਨੇ ਦੋਨੇ ਮੁਗਰਦ ਨਹੀਂ ਜੰਨੇ ਜੰਨੇ ਬਹੁਤ ਪਿਆਰ ਜਦ ਦੱਸਦੇ ਨੇ ਵੀ ਮਤਲਬ ਬਹੁਤ ਰੌਗ ਝੜ ਜਾ ਕੇ ਡਰਾਈਵਰ ਨੇ ਮਤਲਬ ਬੂੰਦ ਤੇ ਲੱਗਿਆ ਰੌਗ ਝੜ ਜਾ ਕੇ ਜਾ ਕੇ ਉਹਨੇ ਗੱਡੀ ਵਿੱਚ ਮਾਰੀ ਜੋ ਘਰੋਂ ਜੋ ਬਣਦੀ ਗੱਲ ਹੈ ਕਿ ਜੋ ਕਿੰਨਾ ਮਕਾਨ ਦਾ ਚੱਕਰ ਤੇ ਜਮ ਉਹ ਜੰਦੀ ਜੋ